ਅੱਜ ਆਪਾਂ ਬਣਾਉਂਦੇ ਹਾਂ ਜੀ ਮਟਰ ਛੋਲੇ, ਜਿਨ੍ਹਾਂ ਨੂੰ ਆਪਾਂ ਸੁੱਕੇ ਮਟਰ ਕਹਿੰਦੇ ਆ। ਇਹ ਵਾਈਟ ਕਲਰ ਦੇ ਇਸ ਤਰ੍ਹਾਂ ਦੇ ਹੁੰਦੇ ਆ, ਇੱਕ ਇੱਕ ਹਰੇ ਵੀ ਹੁੰਦੇ ਆ ਸੁੱਕੇ, ਤੇ ਇਹ ਜਿਹੜੇ ਇਦਾਂ ਦੇ ਹੁੰਦੇ ਮਟਰ ਛੋਲੇ ਕਹਿੰਦੇ ਇਹਨਾਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚਲੋ ਜੀ, ਛੇਤੀ ਛੇਤੀ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਆਪਣੀ ਰੈਸਪੀ। ਇਹਨਾਂ ਨੂੰ ਆਪਾਂ ਕਰਨਾ ਹੈ ਜਿੱਦਾਂ ਆਪਾਂ ਛੋਲੇ ਬੋਇਲ ਕਰਦੇ ਹਾਂ, ਇੱਦਾਂ ਇਹਨਾਂ ਨੂੰ ਬੋਇਲ ਕਰਾਂਗੇ। ਤਿੰਨ ਚਾਰ ਸੀਟੀਆਂ ਲਵਾਵਾਂਗੇ ਥੋੜਾ ਜਿਹਾ ਲੂਣ ਪਾ ਕੇ। ਤੇ ਮੈਂ ਰੱਖ ਦਿੱਤਾ ਸੀ ਗੈਸ ਤੇ ਕੁੱਕਰ, ਬਾਕੀ ਆਪਾਂ ਤੜਕੇ ਦੀ ਤਿਆਰੀ ਕਰ ਲੈਂਦੇ ਹਾਂ ਇੰਨੇ ਨੂੰ। ਤੇ ਇੱਥੇ ਮੈਂ ਲਿੱਤੀ ਸੀ ਕੜਾਈ, ਪੈਨ, ਤੇ ਇਹਦੇ ਵਿੱਚ ਆਪਾਂ ਪਾਵਾਂਗੇ ਤੇਲ ਥੋੜਾ ਜਿਹਾ। ਤੇਲ ਦੇ ਵਿੱਚ ਕੜੀ ਪੱਤਾ, ਸੁੱਕੀ ਲਾਲ ਮਿਰਚ ਤੇ ਆਪਣੀ ਰਾਈ, ਥੋੜਾ ਜਿਹਾ ਜੀਰਾ। ਥੋੜਾ ਜਿਹਾ ਇਹਨੂੰ ਭੁੰਨਣ ਤੋਂ ਬਾਅਦ ਪਾ ਦੇਵਾਂਗੇ ਨਾਲ ਹੀ ਅਦਰਕ। ਤੇ ਇੱਥੇ ਜੇ ਤੁਹਾਡੇ ਕੋਲ ਲਸਣ ਹੈਗਾ ਹੈ ਕੱਟਿਆ ਹੋਇਆ ਜਾਂ ਪੇਸਟ ਬਣਾਇਆ ਹੋਇਆ, ਉਹ ਵੀ ਪਾ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਬਾਅਦ ਚ ਪਾਉਣਾ ਬਾਅਦ ਚ ਪਾ ਸਕਦੇ ਹੋ, ਮੈਂ ਬਾਅਦ ਵਿੱਚ ਪਾਉਣੀ ਹੁੰਦੀ ਹੈ, ਮੈਂ ਬਾਅਦ ਚ ਪਾਵਾਂਗੀ। ਤੇ ਨਾਲ ਹੀ ਪਾ ਦਿੱਤੇ ਆਪਾਂ ਨੇ ਪਿਆਜ਼। ਪਿਆਜ਼ਾਂ ਨੂੰ ਥੋੜੀ ਦੇਰ ਭੁੰਨਾਂਗੇ ਚੰਗੀ ਤਰ੍ਹਾਂ। ਪਿਆਜ਼ ਆਪਣੇ ਭੁੰਨ ਕੇ ਹੋ ਗਏ ਨੇ ਤਿਆਰ, ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਟਮਾਟਰ। ਟਮਾਟਰ ਪੀਸ ਕੇ ਪਾ ਲਿੱਤੇ ਸੀ ਇੱਥੇ ਮੈਂ ਦੋ ਦੋ ਤਿੰਨ ਪਿਆਜ਼ ਲੈ ਲਏ ਸੀ। ਆਪਣੇ ਹਿਸਾਬ ਦੇ ਨਾਲ ਤੁਸੀਂ ਜਿੱਦਾਂ ਵੀ ਤੁਸੀਂ ਤੜਕਾ ਵਗੈਰਾ ਲਗਾਉਂਦੇ ਹੋ। ਤੇ ਇਹਨੂੰ ਥੋੜੀ ਦੇਰ ਆਪਾਂ ਭੁੰਨਾਂਗੇ, ਜਿਹੜੇ ਟਮਾਟਰ ਹੈ ਚੰਗੀ ਤਰ੍ਹਾਂ ਮਿਕਸ ਹੋ ਜਾਣ, ਮੈਸ਼ ਹੋ ਜਾਣ। ਤੇ ਟਮਾਟਰ ਭੁੰਨਣ ਤੋਂ ਬਾਅਦ ਮੈਂ ਪਾਉਂਦੀ ਹੁੰਦੀ ਹਾਂ ਤੇ ਇਹ ਪੇਸਟ ਹੈ ਜਿਹੜਾ ਆਪਣਾ ਗਾਰਲਿਕ ਦਾ, ਲਸਣ ਦਾ। ਤੇ ਫਿਰ ਬਾਅਦ ਵਿੱਚ ਬਸ ਉੱਦਾਂ ਹੀ ਆਪਣੇ ਨਾਲ ਬੇਸਿਕ ਜਿਹੇ ਮਸਾਲੇ, ਕੋਈ ਸਪੈਸ਼ਲ ਮਸਾਲਾ ਨਹੀਂ ਪਾਉਣਾ ਇਹਦੇ ਵਿੱਚ, ਬਸ ਆਪਣੀ ਉਹੀ ਲੂਣ, ਮਿਰਚ, ਹਲਦੀ ਤੇ ਧਨੀਆ ਪਾਊਡਰ। ਲੂਣ ਥੋੜਾ ਜਿਹਾ ਆਪਾਂ ਨੇ ਉਹਦੇ ਵਿੱਚ ਵੀ ਪਾਇਆ ਸੀ, ਮਟਰਾਂ ਵਿੱਚ ਵੀ ਪਾਇਆ ਸੀ। ਆਪਣੇ ਹਿਸਾਬ ਦੇ ਨਾਲ, ਟੇਸਟ ਦੇ ਅਕੋਰਡਿੰਗ ਤੁਸੀਂ ਪਾ ਲਿਓ ਬਾਅਦ ਵਿੱਚ ਵੀ ਮਸਾਲੇ ਦੇ ਵਿੱਚ। ਤੇ ਚੰਗੀ ਤਰ੍ਹਾਂ ਆਪਾਂ ਮਸਾਲਾ ਨੂੰ ਭੁੰਨ ਲਾਵਾਂਗੇ। ਇਹ ਲੂਣ ਮਿਰਚ ਪਾਉਣ ਤੋਂ ਬਾਅਦ ਜੀ ਮਸਾਲਾ ਨਾ ਜਿਹੜਾ ਨੀਚੇ ਲੱਗਣ ਲੱਗ ਜਾਂਦਾ ਤਲੇ ਦੇ ਨਾਲ ਕੜਾਹੀ ਤੇ। ਤੇ ਆਪਾਂ ਇੱਥੇ ਥੋੜਾ ਜਿਹਾ ਪਾਣੀ ਪਾ ਲਵਾਂਗੇ ਇਹਦੇ ਵਿੱਚ। ਇਹੀ ਮੈਂ ਟਮਾਟਰਾਂ ਵਾਲਾ ਜਿਹੜਾ ਜਾਰ ਹੈ ਧੋ ਕੇ ਪਾਣੀ ਦਾ ਪਾ ਲਿਆ ਸੀ ਥੋੜਾ ਜਿਹਾ। ਥੋੜੀ ਦੇਰ ਮਸਾਲੇ ਨੂੰ ਭੁੰਨਾਂਗੇ ਚੰਗੀ ਤਰ੍ਹਾਂ, ਜਿਹੜਾ ਮਸਾਲਾ ਆਪਣਾ ਲੂਣ ਮਿਰਚ ਜਿਹੜੇ ਚੰਗੀ ਤਰ੍ਹਾਂ ਹੀ ਮਿਕਸ ਹੋ ਜਾਣ। ਤੇ ਇੰਨੇ ਨੂੰ ਆਪਣੇ ਇੱਧਰ ਦੇਖੋ ਤੁਸੀਂ, ਮਟਰ ਵੀ ਇਹ ਮੈਂ ਤਿੰਨ ਸੀਟੀਆਂ ਲਵਾਈਆਂ ਸੀ, ਮਟਰ ਵੀ ਹੋ ਚੁੱਕੇ ਨੇ। ਇਹ ਮੈਂ ਰਾਤ ਨੂੰ ਭਿਓ ਕੇ ਰੱਖ ਦਿੱਤੇ ਸੀ ਤੇ ਮੈਂ ਸਵੇਰੇ ਬਣਾਏ ਸੀ ਜੀ। ਮਸਾਲਾ ਵੀ ਆਪਣਾ ਬਸ ਤਿਆਰ ਹੈ ਜੀ ਸਮਝੋ। ਤੇ ਛੋਲਿਆਂ ਦੇ ਵਿੱਚ ਤੁਸੀਂ ਆਲੂ ਇਹਨਾਂ 'ਚ ਮਤਲਬ ਮਟਰਾਂ 'ਚ ਆਲੂ ਪਾਉਣੇ ਆ, ਤੁਹਾਡੀ ਮਰਜ਼ੀ, ਨਹੀਂ ਪਾਉਣੇ ਤਾਂ। ਮੈਂ ਇੱਥੇ ਦੋ ਤਿੰਨ ਆਲੂ ਪਾਏ ਸੀਗੇ। ਤੇ ਆਪਣਾ ਤੜਕਾ ਵੀ ਜਿਹੜਾ ਤਿਆਰ ਹੋਇਆ ਸੀ ਉਹ ਵੀ ਵਿੱਚ ਪਾ ਦਿੰਦੇ ਆ, ਚੰਗੀ ਤਰ੍ਹਾਂ ਮਿਲਾ ਦੇਵਾਂਗੇ ਇਹਨਾਂ ਨੂੰ।
ਦੇਖੋ ਤੁਸੀਂ, ਵਧੀਆ ਲੱਗਦੀ ਹੈ ਸਬਜ਼ੀ। ਫਿਰ ਪੈਨ ਥੋੜ੍ਹਾ ਜਿਹਾ ਧੋ ਕੇ ਇਹ ਵੀ ਪਾ ਦੇਵਾਂਗੇ, ਮਸਾਲਾ ਵਗੈਰਾ ਜਿਹੜਾ ਚੰਗੀ ਤਰ੍ਹਾਂ ਉਤਰ ਜਾਊਗਾ ਇਹ ਵੀ। ਅਤੇ ਬਸ ਇੱਦਾਂ ਥੋੜ੍ਹਾ ਜਿਹਾ ਪਾਣੀ ਆਪਣੇ ਹਿਸਾਬ ਦੇ ਨਾਲ, ਤੁਸੀਂ ਗਾੜ੍ਹੇ ਰੱਖਣੇ ਆ ਜਾਂ ਪਤਲੇ ਰੱਖਣੇ ਆ, ਉਸ ਹਿਸਾਬ ਦੇ ਨਾਲ ਤੁਸੀਂ ਪਾ ਸਕਦੇ ਹੋ। ਇਹ ਬਾਅਦ ਵਿੱਚ ਸਬਜ਼ੀ ਗਾੜ੍ਹੀ ਹੋ ਜਾਂਦੀ ਹੈ। ਥੋੜ੍ਹਾ ਜਿਹਾ ਪਾਣੀ ਅੱਧਾ ਕੁ ਗਲਾਸ ਐਕਸਟਰਾ ਹੀ ਰੱਖਿਓ। ਕੁੱਕਰ ਕਰ ਦੇਵਾਂਗੇ ਬੰਦ। 4 ਸੀਟੀਆਂ ਮੈਨੂੰ ਫੇਰ ਲਵਾ ਲਈਆਂ ਸੀ, 3 ਸੀਟੀਆਂ ਪਹਿਲਾਂ ਕੱਲਿਆਂ ਨੂੰ ਲਵਾਈਆਂ ਸੀ ਅਤੇ ਬਾਅਦ ਵਿੱਚ ਇਹ ਮਸਾਲਾ ਪਾ ਕੇ 4 ਸੀਟੀਆਂ ਹੋਰ ਲਵਾ ਲਈਆਂ ਸੀ। ਥੋੜ੍ਹੀ ਜਿਹੀ ਪਾ ਦਾਂਗੇ ਕਸੂਰੀ ਮੇਥੀ ਹੱਥਾਂ ਦੇ ਨਾਲ ਕ੍ਰਸ਼ ਕਰਕੇ, ਟੇਸਟ ਵਧੀਆ ਬਣ ਜਾਏਗਾ। ਅਤੇ ਕਰ ਦੇਵਾਂਗੇ ਆਪਾਂ ਇਹਨੂੰ ਮਿਕਸ। ਦੇਖੋ ਤੁਸੀਂ, ਆਪਣੀ ਜਿਹੜੀ ਸਬਜ਼ੀ ਹੈ ਬਣ ਕੇ ਤਿਆਰ ਹੈ। ਬਹੁਤ ਟੇਸਟੀ ਲੱਗਦੀ ਹੈ, ਜਿੱਦਾਂ ਚਿੱਟੇ ਛੋਲੇ ਦਾ ਟੇਸਟ ਹੈ ਨਾ ਜਿਹੜਾ, ਉਹੀ ਟੇਸਟ ਇਹਨਾਂ ਦਾ ਹੁੰਦਾ। ਬਹੁਤ ਵਧੀਆ, ਬਣਾ ਕੇ ਜ਼ਰੂਰ ਦੇਖਿਓ ਸਾਰੇ ਜਣੇ। ਮੈਂ ਪਹਿਲੀ ਵਾਰ ਬਣਾਈ ਸੀ, ਪਹਿਲੀ ਵਾਰ ਖਾਧੀ ਸੀ, ਬਹੁਤ ਟੇਸਟੀ ਲੱਗੀ ਸੀ ਅਤੇ ਮੈਂ ਫਿਰ ਦੁਬਾਰਾ ਹੀ ਬਣਾਈ। ਧਨੀਆ ਪਾ ਦੇਵਾਂਗੇ ਥੋੜ੍ਹਾ ਜਿਹਾ ਅਤੇ ਗਰਮ ਮਸਾਲਾ ਪਾ ਦੇਵਾਂਗੇ। ਆਲੂ ਜਿਹੜੇ ਮੈਂ ਥੋੜ੍ਹੇ ਜਿਹੇ ਬੜੇ ਬੜੇ ਟੁਕੜੇ ਕੱਟ ਕੇ ਪਾਏ ਸੀਗੇ, ਇਹਨਾਂ ਨੂੰ ਮੈਂ ਬਾਅਦ ਵਿੱਚ ਕਰ ਦੂੰਗੀ ਮੈਸ਼ ਅਤੇ ਸਬਜ਼ੀ ਵੀ ਥੋੜ੍ਹੀ ਜਿਹੀ ਹੋਰ ਗਾੜ੍ਹੀ ਹੋ ਜੂਗੀ। ਸਬਜ਼ੀ ਮੈਂ ਜਾਣ ਕੇ ਥੋੜ੍ਹੀ ਜਿਹੀ ਪਤਲੀ ਰੱਖੀ ਹੈ, ਬਾਅਦ ਵਿੱਚ ਗਾੜ੍ਹੀ ਹੋ ਜਾਂਦੀ ਹੈ। ਅਤੇ ਇਹਦੇ ਨਾਲ ਤੁਸੀਂ ਨਾਨ ਵਗੈਰਾ ਜਾਂ ਚਾਵਲ ਵਗੈਰਾ ਜੋ ਵੀ ਖਾ ਸਕਦੇ ਹੋ, ਪਰ ਜ਼ਿਆਦਾਤਰ ਮੈਂ ਇਹਦੇ ਨਾਲ ਪੂਰੀਆਂ ਹੀ ਬਣਾਉਂਦੀ ਹੁੰਦੀ ਹਾਂ। ਪੂਰੀਆਂ ਬਹੁਤ ਵਧੀਆ ਕੰਬੀਨੇਸ਼ਨ ਲੱਗਦਾ, ਬਹੁਤ ਵਧੀਆ ਟੇਸਟ ਲੱਗਦਾ ਇਹਦੇ ਨਾਲ। ਪੂਰੀਆਂ ਵਾਸਤੇ ਜੀ ਮੈਂ ਕੋਈ ਜਿਹੜਾ ਜ਼ਿਆਦਾ ਮਤਲਬ ਕੋਈ ਸਪੈਸ਼ਲ ਆਟਾ ਨਹੀਂ ਗੁੰਨਦੀ, ਜਿਹੜਾ ਆਪਣਾ ਰੋਟੀਆਂ ਵਾਲਾ ਆਟਾ ਹੁੰਦਾ ਉਹਦੀ ਵੀ ਪੂਰੀਆਂ ਬਣਾ ਲੈਂਦੇ ਹੁੰਦੇ। ਬਹੁਤ ਸੋਹਣੀਆਂ ਪੂਰੀਆਂ ਫੁੱਲ ਕੇ ਐਨ ਤਿਆਰ ਹੁੰਦੀਆਂ। ਅਤੇ ਆਟਾ ਥੋੜ੍ਹਾ ਜਿਹਾ ਆਪਾਂ ਨਰਮ ਜਿਹਾ ਰੱਖਾਂਗੇ, ਸਖਤ ਨਹੀਂ ਰੱਖਣਾ। ਤੁਹਾਡੇ ਸਾਹਮਣੇ ਹੀ ਮੈਂ ਤੁਹਾਨੂੰ ਦਿਖਾ ਦੇਵਾਂਗੀ। ਮੈਂ ਬੇਲਣੇ ਦੇ ਨਾਲ ਬੇਲ ਕੇ ਜਿਹੜੀ ਪੂਰੀ ਹੈ ਉਹ ਪਾ ਦਿੱਤੀ ਕੜਾਹੀ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਪੂਰੀ ਜਿਹੜੀ ਐਨ ਫੁੱਲ ਜਾਂਦੀਆਂ ਚੰਗੀ ਤਰ੍ਹਾਂ, ਫੁੱਲ ਕੇ ਤਿਆਰ ਹੁੰਦੀਆਂ ਬਹੁਤ ਵਧੀਆ। ਤੁਸੀਂ ਆਪਣੀ ਮਰਜ਼ੀ ਦੇ ਅਨੁਸਾਰ ਥੋੜ੍ਹਾ ਜਿਹਾ ਹਲਕਾ ਜਿਹਾ, ਕਈ ਲੂਣ ਵਗੈਰਾ ਵੀ ਪਾਉਂਦੇ ਆ ਪੂਰੀਆਂ 'ਚ, ਕਸੂਰੀ ਮੇਥੀ ਵਗੈਰਾ ਇਹ ਵੀ ਪਾ ਸਕਦੇ ਆਟੇ 'ਚ, ਤੁਹਾਡੀ ਇੱਛਾ ਜਿੱਦਾਂ ਤੁਸੀਂ ਬਣਾਉਣੀ ਹੈ। ਪਰ ਮੈਂ ਨੋਰਮਲ ਆਟੇ ਤੋਂ ਬਣਾਉਂਦੀ ਹਾਂ, ਬਸ ਜਿਹੜਾ ਰੋਟੀਆਂ ਵਾਸਤੇ ਬਣਾਇਆ ਵਾ ਹੁੰਦਾ, ਆਟਾ ਤਿਆਰ ਕਰਿਆ ਵਾ ਹੁੰਦਾ। ਬਹੁਤ ਸੋਹਣੀਆਂ ਪੂਰੀਆਂ ਤੁਹਾਡੇ ਸਾਹਮਣੇ ਦੇਖੋ, ਸਾਰੀਆਂ ਪੂਰੀਆਂ ਫੁੱਲ ਕੇ ਜਿਹੜੀਆਂ ਆਪਣੀਆਂ ਬੜੀਆਂ ਸੋਹਣੀਆਂ ਤਿਆਰ ਹੋ ਰਹੀਆਂ ਜੀ। ਬਹੁਤ ਵਧੀਆ ਸਬਜ਼ੀ ਲੱਗਦੀ ਹੈ, ਟੇਸਟੀ ਲੱਗਦੀ ਹੈ। ਸਾਰੇ ਜਣੇ ਬਣਾ ਕੇ ਜ਼ਰੂਰ ਖਾਇਓ। ਤੁਸੀਂ ਮੇਰੀ ਸਾਰੀ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਹੋ ਜੀ, ਇਸ ਤਰ੍ਹਾਂ ਪਿਆਰ ਦਿੰਦੇ ਰਹੋ। ਨਵੀਆਂ ਨਵੀਆਂ ਵੀਡੀਓ ਜਿਹੜੀਆਂ ਤੁਹਾਡੇ ਸਾਹਮਣੇ ਆਪਾਂ ਲੈ ਕੇ ਆਉਂਦੇ ਰਹਾਂਗੇ। ਹਰ ਹਫਤੇ ਵੀਰਵਾਰ ਤੇ ਸ਼ੁੱਕਰਵਾਰ ਨੂੰ ਮੇਰੀ ਵੀਡੀਓ ਆਉਂਦੀ ਹੈ ਜੀ। ਤੇ ਚਲੋ ਪੂਰੀਆਂ ਬਣ ਕੇ ਆਪਣੀਆਂ ਤਿਆਰ ਹੈ। ਦੇਖੋ ਤੁਸੀਂ, ਧਨੀਆ ਪਾ ਕੇ ਆਪਾਂ ਥੋੜ੍ਹਾ ਜਿਹਾ ਹੋਰ ਗਾਰਨਿਸ਼ ਕਰ ਦਿੱਤੀ ਸਬਜ਼ੀ। ਬਣਾ ਕੇ ਜ਼ਰੂਰ ਖਾਇਓ ਤੇ ਆਪਣੇ ਐਕਸਪੀਰੀਅੰਸ ਹੈ ਜਿਹੜੇ ਮੇਰੇ ਨਾਲ ਸ਼ੇਅਰ ਜ਼ਰੂਰ ਕਰਿਓ। ਬਹੁਤ ਟੇਸਟੀ ਬਣਦੀ ਹੈ ਸਬਜ਼ੀ, ਲਾਜਵਾਬ ਸਵਾਦ। ਇਹ ਸਬਜ਼ੀ ਖਾਣ ਤੋਂ ਬਾਅਦ ਤੁਸੀਂ ਚਿੱਟੇ ਛੋਲੇ ਆ ਜਿਹੜੇ ਉਹਨਾਂ ਨੂੰ ਭੁੱਲ ਜਾਓਗੇ, ਇੰਨੀ ਟੇਸਟੀ ਸਬਜ਼ੀ ਬਣਦੀ ਹੈ। ਜ਼ਰੂਰ ਦੇਖਿਓ ਬਣਾ ਕੇ ਇੱਕ ਵਾਰੀ, ਬੱਚਿਆਂ ਨੂੰ ਜ਼ਰੂਰ ਖਵਾਇਓ।
ਤੇ ਮੈਨੂੰ ਉਮੀਦ ਆ ਕਿ ਤੁਹਾਡੇ ਬੱਚੇ ਦੂਜੀ ਵਾਰ ਡਿਮਾਂਡ ਜ਼ਰੂਰ ਕਰਨਗੇ ਕਿ ਅਸੀਂ ਖਾਣੀ ਹੈ ਉਹੀ ਸਬਜ਼ੀ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਰੱਬ ਰਾਖਾ, ਬਾਏ ਬਾਏ।